ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੇ ਪ੍ਰੋਗਰਾਮ 'ਚ ਪਹੁੰਚੇ ਜੀ ਕਬੱਡੀ ਕੱਪ 'ਚ?
ਅ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਨਾਭਾ ਦੀ ਇਸ ਧਰਤੀ ਦੇ ਉੱਤੇ ਪਹੁੰਚ ਕੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ, ਕਿਉਂਕਿ ਅੱਜ ਅ, ਬੜੀ ਦੇਰ ਬਾਅਦ ਅਸੀਂ ਇਸ ਕਬੱਡੀ ਕੱਪ ਦੇ ਉੱਤੇ ਅੱਜ ਹਾਜ਼ਰੀ ਭਰੀ ਹੈ, ਜੋ ਕਿ ਆਜ਼ਾਦ ਸਪੋਰਟਸ ਕਲੱਬ ਵੱਲੋਂ ਅੱਜ ਇਹ ਅ, ਕਰਵਾਇਆ ਜਾ ਰਿਹਾ ਦੋ ਦੋ ਦਿਨ ਦਾ ਜੋ ਕਬੱਡੀ ਕੱਪ ਹੈ।
ਉੱਪਰ ਉੱਪਰ ਦੇਖੋ।
ਮੇਰੇ ਵੀਰ ਉਰੋਂ ਜਿਹੜੇ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਨੇ ਤੇ
ਹੈਲੋ।
ਬਸ।
ਅ, ਜੱਸੀ ਸੋਹੀਆਂ ਵਾਲਾ ਜੀ, ਉਹ ਮੇਰੇ ਨਾਲ ਖੜ੍ਹੇ ਨੇ ਤੇ ਅ, ਇਹਨਾਂ ਦੀ ਪੂਰੀ ਟੀਮ ਨੂੰ, ਸਾਡਾ ਸਾਰਾ ਦੇਖੋ ਉਰੇ ਸਾਡੇ ਯੂਥ ਬ੍ਰਿਗੇਡ ਖੜ੍ਹੀ ਹੈ, ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਇਸ ਕਬੱਡੀ ਕੱਪ ਦੀਆਂ ਮੁਬਾਰਕਾਂ। ਉਪਰਾਲਾ ਕੀਤਾ ਔਰ ਇਹੀ ਜਿਹੇ ਪ੍ਰੋਗਰਾਮ ਨੇ ਜਿਹੜੇ ਉਹ ਉਹ ਪ੍ਰੋਗਰਾਮਾਂ ਦੇ ਨਾਲ ਹੀ ਆਪਾਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਉਹਨੂੰ ਚੰਗੀ ਸੇਧ ਦੇ ਸਕਦੇ ਹਾਂ ਔਰ ਅਸੀਂ ਹਰ ਤਰ੍ਹਾਂ ਦੀ ਬੁਰੀ ਅਲਾਮਤ ਤੋਂ, ਚਾਹੇ ਉਹ ਬੇਰੁ- ਬੇਰੁਜ਼ਗਾਰੀ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਉਹ ਸਿਹਤ ਪੱਖੀ ਹੋਵੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਬੁਰੀ ਅਲਾਮਤ ਤੋਂ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਨਸਲ ਹੈ, ਸਾਡੀ ਜਨਰੇਸ਼ਨ ਹੈ, ਉਹਨੂੰ ਬਚਾ ਸਕਦੇ।
ਟੀਮਾਂ ਲਾਈਨ ਅਪ ਕੀਤੀਆਂ ਜਾਣ ਜੀ। ਹਾਂਜੀ, ਇੱਕ ਮਿੰਟ, ਟੀਮਾਂ ਬਣਾ ਲਈਏ। ਨਾਨਕ ਸਲਾਰ ਹੋ ਗਿਆ ਜੀ ਮੈਚ, ਸਲਾਰ ਦਾ ਸਲਾਰ ਦਾ ਮੈਚ ਹੋ ਗਿਆ। ਨਾਭਾ ਤੇ ਦਹਲੀਜ ਭਾਈ, ਟੀਮਾਂ ਕਿੱਥੇ ਨੇ?
ਸੋ ਮੈਨੂੰ ਇਸ ਗੱਲ ਦੀ ਤਹਿ ਦਿਲ ਦੀ ਗਹਿਰਾਈ ਤੋਂ ਖੁਸ਼ੀ ਔਰ ਮੈਂ ਆਜ਼ਾਦ ਸਪੋਰਟਸ ਕਲੱਬ ਦਾ ਧੰਨਵਾਦ।
ਨਾਭਾ ਤੇ ਦਹਲੀਜ ਪੈਂਹਠ ਕਿਲੋ, ਆਇਓ ਬਈ ਭੱਜ ਗਏ।
ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਜਿਹੜਾ, ਉਹਦੇ ਵੱਲੋਂ ਹਰ ਸਾਲ ਅਸੀਂ ਕਬੱਡੀ ਕੱਪ ਕਰਾਉਂਦੇ ਹਾਂ। ਇਸ ਵਾਰ ਛੇਵਾਂ ਨਾਭਾ ਕਬੱਡੀ ਕੱਪ ਜੋ ਰਿਪੁਦਮਨ ਕਾਲੇ ਸਟੇਡੀਅਮ ਨਾਭਾ ਵਿਖੇ ਅੱਜ ਸ਼ੁਰੂ ਹੋਇਆ ਤੇ ਦੋ ਦਿਨਾਂ ਇਸ ਕਬੱਡੀ ਦੇ ਅ, ਕਬੱਡੀ ਕੱਪ ਦੇ ਵਿੱਚ ਅੱਜ ਪਹਿਲੇ ਦਿਨ ਕਬੱਡੀ ਪੰਤਾਲੀ ਕਿਲੋ, ਪਚਵੰਜਾ ਕਿਲੋ ਤੇ ਪੈਂਹਠ ਕਿਲੋ ਦੇ ਮੁਕਾਬਲੇ ਹੋ ਰਹੇ ਨੇ ਤੇ ਦੂਸਰੇ ਦਿਨ ਕੱਲ੍ਹ ਨੂੰ ਅਖੀਰਲੇ ਦਿਨ ਕਬੱਡੀ ਪਝੱਤਰ ਕਿਲੋ ਤੋਂ ਇਲਾਵਾ ਕਬੱਡੀ ਆਲ ਓਪਨ ਦੀ ਅੱਠ ਸੱਦੇ ਵਾਲੀਆਂ ਟੀਮਾਂ ਦੇ ਜਿਹੜੇ ਕਲੱਬਾਂ ਦੇ ਮੁਕਾਬਲੇ ਹੋਣ ਜਾ ਰਹੇ ਨੇ। ਤੇ ਅੱਜ ਇਸ ਟੂਰਨਾਮੈਂਟ ਜਿਹੜਾ ਉਦਘਾਟਨ ਮਾਨਯੋਗ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਅਤੇ ਬਲਤੇਜ ਸਿੰਘ ਪੰਨੂ ਜੀ ਵੱਲੋਂ ਕੀਤਾ ਗਿਆ। ਤੇ ਇਸ ਤੋਂ ਅ, ਇਨਾਮਾਂ ਦੀ ਵੰਡ ਦੇ ਉਪਰੰਤ ਪੰਜਾਬ ਦੇ ਪ੍ਰਸਿੱਧ ਗਾਇਕ ਬੀਤ ਬਲਜੀਤ, ਅੰਗਰੇਜ਼ ਵਾਲੀ ਗੀਤਾ ਜੈਲਦਾਰ, ਦੀਪ ਢਿੱਲੋਂ, ਜੈਸਮੀਨ ਜੱਸੀ, ਚਮਕੌਰ ਖੱਟੜਾ, ਅ, ਲੱਕੀ ਘੁੰਮਣ ਤੇ ਹਾਸਿਆਂ ਦੀ ਪਟਾਰੀ ਕੁਲਵੰਤ ਸੇਖੋਂ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਜਿਹੜੀਆਂ ਜੇਤੂ ਟੀਮਾਂ ਨੇ ਉਹ ਕਾਫੀ ਇਨਾਮ ਨੇ, ਜਿਵੇਂ ਪ- ਪੰਤਾਲੀ ਕਿਲੋ, ਪਚਵੰਜਾ ਕਿਲੋ, ਪੈਂਹਠ ਕਿਲੋ ਤੇ ਪਝੱਤਰ ਕਿਲੋ। ਤੇ ਇਸ ਤੋਂ ਇਲਾਵਾ ਜਿਹੜੀਆਂ ਆਲ ਓਪਨ ਦੀਆਂ ਸੱਦੇ ਵਾਲੀਆਂ ਟੀਮਾਂ ਨੇ, ਉਹਨਾਂ ਨੂੰ ਇੱਕ ਲੱਖ ਰੁਪਈਆ ਪਹਿਲਾ ਇਨਾਮ ਤੇ ਦੂਜਾ ਇਨਾਮ ਆ ਪਝੱਤਰ ਹਜ਼ਾਰ ਤੇ ਇੱਕੀ ਇੱਕੀ ਹਜ਼ਾਰ ਬੈਸਟ ਰੇਡਰ ਤੇ ਜਾਫੀ ਦਿੱਤੇ ਗਏ।